ਮੈਂ ਤੁਹਾਡਾ ਆਪਣਾ ਗੁਰਲਾਲ ਘਨੌਰ ਅੱਜ ਹਲਕੇ ਘਨੌਰ ਦੇ ਵੱਖ-ਵੱਖ ਵਿਕਾਸ ਕਾਰਜਾਂ ਦੇ ਲਈ ਸਵੇਰ ਤੋਂ ਜਿਹੜਾ ਉਦਘਾਟਨ ਕਰਦੇ ਸੀ। ਪਹਿਲਾ ਉਦਘਾਟਨ ਜਿਹੜਾ ਪਿੰਡ ਜਰਾਵਰ ਦੇ ਵਿੱਚ ਲਾਇਬ੍ਰੇਰੀ ਦਾ ਕੀਤਾ ਗਿਆ, ਜੋ 30-35 ਲੱਖ ਰੁਪਏ ਦੇ ਨਾਲ ਬਣਨੀ ਹੈ, ਤੇ ਦੂਸਰਾ ਉਦਘਾਟਨ ਜਿਹੜਾ ਪਿੰਡ ਹਰਪਾਲਪੁਰ ਦੇ ਵਿੱਚ ਕੀਤਾ ਗਿਆ, ਉੱਥੇ ਦੋ ਸੀਗੇ, ਇੱਕ ਪੰਚਾਇਤ ਘਰ ਹੈ ਜੋ 35-40 ਲੱਖ ਰੁਪਏ ਦੇ ਨਾਲ ਬਣਨਾ, ਤੇ ਦੋ ਲਾਇਬ੍ਰੇਰੀ ਆ, ਉਹ 30 ਤੋਂ 35 ਲੱਖ ਰੁਪਏ ਦੇ ਨਾਲ ਬਣਨੀ ਹੈ। ਤੇ ਤੀਸਰਾ ਉਦਘਾਟਨ ਅਸੀਂ ਪਿੰਡ ਸੰਧਾਰਸੀ ਦੇ ਵਿੱਚ ਕਰਨ ਆਏ ਸੀ। ਇੱਥੇ ਇੱਕ ਜਿਹੜਾ 40 ਲੱਖ ਰੁਪਏ ਦੀ ਲਾਗਤ ਦੇ ਨਾਲ ਕਮਿਊਨਿਟੀ ਸੈਂਟਰ ਬਣਿਆ, 10 ਲੱਖ ਰੁਪਏ ਦੀ ਲਾਗਤ ਦੇ ਨਾਲ ਇੱਕ ਯਾਦਗਾਰੀ ਗੇਟ, ਦੋ ਸਾਡੇ ਕਬੱਡੀ ਦੇ ਅਨਮੋਲ ਹੀਰੇ 2022 ਦੇ ਵਿੱਚ ਸਾਥੋਂ ਵਿਛੜ ਗਏ ਸੀ, ਉਹਨਾਂ ਦੀ ਯਾਦ ਦੇ ਵਿੱਚ ਪਿੰਡ ਸੰਧਾਰਸੀ ਦੇ ਵਿੱਚ ਗੁਰਪ੍ਰੀਤ ਤੇ ਜੱਸੂ। ਬਾਕੀ ਇੱਕ ਧਰਮਸ਼ਾਲਾ ਦਾ ਕੰਮ ਸੀ, ਹੋਰ ਵੀ ਕੋਈ ਛੋਟੇ ਕੰਮ ਗਲੀਆਂ ਦੇ, ਨਾਲੀਆਂ ਦੇ, ਤੇ ਸਵੇਰ ਦੇ ਜਿਹੜੇ ਵਿਕਾਸ ਕਾਰਜਾਂ ਦੇ ਕੰਮ ਸਰਦਾਰ ਭਗਵੰਤ ਸਿੰਘ ਮਾਨ ਦੀ ਸਰਕਾਰ ਦੇ ਵਿੱਚ ਸਾਡੇ ਸਾਰੇ ਮੰਤਰੀ ਸਾਹਿਬਾਨਾਂ ਦੀ ਦੇਖ ਰੇਖ ਦੇ ਥੱਲੇ। ਤੇ ਅੱਜ ਅਸੀਂ ਹੁਣੀ ਮੈਂ ਦੇਖ ਰਿਹਾ ਸੀ ਤੇ ਸਾਡੇ ਬਹੁਤ ਹੀ ਸਤਿਕਾਰਯੋਗ ਦਿੱਲੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਸਾਹਿਬ ਨੇ ਤੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਕੁਝ ਕੈਂਡੀਡੇਟਾਂ ਦੀ ਜਿਹੜੀ ਲਿਸਟ ਆ ਉਹ ਬਾਹਰ ਭੇਜੀ ਹੈ। ਸੋ ਡਾਕਟਰ ਬਲਵੀਰ ਜੀ ਨੂੰ, ਜੋ ਸਾਡੇ ਹੈਲਥ ਮਿਨਿਸਟਰ ਸੀ, ਉਹਨਾਂ ਨੂੰ ਵੀ ਬਹੁਤ ਬਹੁਤ ਮੁਬਾਰਕਾਂ। ਤੇ ਅਸੀਂ ਤੁਹਾਨੂੰ ਵਿਸ਼ਵਾਸ ਦਿਵਾਉਂਦੇ ਹਾਂ, ਹਲਕੇ ਘਨੌਰ ਦੇ ਸਾਰੇ ਵੋਟਰ ਪਿੱਛੇ ਖੜੇ ਆ। ਇਹ ਇਕਮੁੱਠ ਹੋ ਕੇ ਜਿੰਦ ਜਾਨ ਲਾ ਕੇ ਅਸੀਂ ਜਿਹੜੀ ਇਹ ਸੀਟ ਆ ਡਾਕਟਰ ਬਲਵੀਰ ਜੀ ਨੂੰ ਤੇ ਪੰਜਾਬ ਦੇ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਤਗੜਾ ਕਰਕੇ ਕਿ ਜੋ ਦਿੱਲੀ ਦੇ ਵਿੱਚ ਜਾ ਕੇ ਕਿਸਾਨਾਂ ਦੇ ਹੱਕ ਦੇ ਵਿੱਚ ਆਪਦੀ ਆਵਾਜ਼ ਉਠਾ ਸਕਣ, ਕਿਉਂਕਿ ਇਹਨਾਂ ਦੇ ਨਾਲ ਕੀਤਾ ਜੋ ਸ਼ੰਭੂ ਬਾਰਡਰ ਤੇ ਚਾਹੇ ਉਹ ਖਨੌਰੀ ਬਾਰਡਰ ਤੇ ਕੀਤਾ, ਉਹ ਸਾਰਿਆਂ ਨੂੰ ਪਤਾ ਹੈ। ਅਜੇ ਵੀ ਧਰਨਾ ਜਾਰੀ ਹੈ। ਤੇ ਮੈਂ ਸਾਰੇ ਵੋਟਰਾਂ ਨੂੰ, ਪੰਜਾਬ ਨਿਵਾਸੀਆਂ ਨੂੰ ਬੇਨਤੀ ਕਰਦਾ ਕਿ ਇਹ ਦੱਸਣਾ ਬਹੁਤ ਜ਼ਰੂਰੀ ਹੈ ਕਿ ਜਦੋਂ ਤੁਸੀਂ ਲੋਕਤੰਤਰ ਦੀ ਹੱਤਿਆ ਕਰਦੇ ਹੋ, ਲੋਕਤੰਤਰ ਦਾ ਘਾਣ ਕਰਦੇ ਹੋ, ਤੇ ਲੋਕ ਫਿਰ ਕਿਵੇਂ ਆਪ ਦੀ ਆਵਾਜ਼ ਜਿਹੜਾ ਉਹ ਬਟਨ ਦੱਬ ਕੇ, ਜਿਵੇਂ ਇਹਨਾਂ ਨੇ ਕਿਸਾਨਾਂ ਦੀਆਂ ਚੀਕਾਂ ਮਰਾਈਆਂ ਨਾ, ਤੇ ਮੈਂ ਸਾਰੇ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਕਿ ਇੱਕ ਛੋਟਾ ਜਿਹਾ ਬਟਨ ਹੈ, ਉਹ ਨੱਪ ਕੇ ਇਹਨਾਂ ਦੀਆਂ ਚੀਕਾਂ ਮਰਾ ਦਿਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਮੀਡੀਆ ਵਾਲੇ ਸਾਰੇ ਵੀਰਾਂ ਦਾ।
ਸਾਰੇ ਘਨੌਰ ਵਾਲੇ ਮੀਡੀਆ ਦਾ, ਦੇਸ਼ਾਂ ਵਿਦੇਸ਼ਾਂ 'ਚ ਬੈਠੇ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ।